ਉਹਨਾਂ ਨੇ ਕੋੜੇ ਖਾਦੇ ਤੇ ਸਭ ਚੰਗੇ ਹੋ ਉਸ ਸਮੇਂ ਨਾਲੋਂ ਅੱਜ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਉਸ ਸਮੇਂ ਦੇ ਨਾਲੋਂ ਅੱਜ ਤੋਂ 2000 ਸਾਲ ਪਹਿਲਾਂ ਨਾਲੋਂ ਅੱਜ ਦੇ ਹਾਲਾਤ ਕਈ ਹਜ਼ਾਰ ਗੁਣਾ ਜ਼ਿਆਦਾ ਖਰਾਬ ਨੇ ਕਿਉਂ ਨਾ ਆਪਾਂ ਪਾਸਟਰ ਇਕੱਠੇ ਕਰਕੇ ਤੇ ਉਹਨਾਂ ਨੂੰ ਵੀ ਕੋੜੇ ਮਰਵਾਈਏ ਤੇ ਕੀ ਪਤਾ ਸਾਰੇ ਚੰਗੇ ਹੋ ਜਾਣ ਉਹਨਾਂ ਨੂੰ ਛੂਛਾਂ ਕਰਨ ਦੀ ਲੋੜ ਹੀ ਨਾ ਪਵੇ ਅਗਰ ਅਕੋਰਡਿੰਗ ਟੂ ਬਾਈਬਲ ਜੇ ਜੀਜ਼ਸ ਦੇ ਕੋੜੇ ਖਾਣ ਨਾਲ ਸਭ ਚੰਗਾ ਹੋ ਗਿਆ ਤਾਂ ਫਿਰ ਪਾਸਟਰ ਤਾਂ ਉਹਦੇ ਹੀ ਬੰਦੇ ਨੇ ਨਾ ਅੱਗੇ ਉਹਦੇ ਮੈਸੈਂਜਰ ਨੇ ਨਾ ਤਾਂ ਪਾਸਟਰਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਸਟੇਜ ਦੇ ਉੱਤੇ ਹੋਰ ਕੁਝ ਕਰਨਾ ਚਾਹੀਦਾ ਸੰਤਾ ਪਿੱਠ ਨੰਗੀ ਕਰਕੇ ਖੜੇ ਹੋ ਜਾਣਾ ਚਾਹੀਦਾ ਵੀ ਮਾਰੋ ਸਾਡੇ ਪੰਜਾਬ ਜਾ ਕੋੜੇ ਛਿੱਲ ਦਿਓ ਸਾਡਾ ਸਰੀਰ ਛਿੱਲ ਦਿਓ ਆਪ ਹੀ ਸਾਰੇ ਤੁਸੀਂ ਚੰਗੇ ਹੋ ਜਾਓਗੇ ਉਹ ਛੂਛਾ ਕਰਨ ਦੀ ਤਾਂ ਲੋੜ ਨਹੀਂ ਨਾ ਸੋ ਬੜੀ ਹੀ ਇੱਕ ਸ਼ਰਮਿੰਦਗੀ ਭਰੀ ਇਹ ਗੱਲ ਸੀਗੀ ਜੇ ਉਹ ਆਪਣੇ ਆਪ ਨੂੰ ਗੁਰੂ ਦਾ ਸਿੱਖ ਸਮਝਦਾ ਤੇ ਫਿਰ ਉਹਨੂੰ ਵੈਸੇ ਅਕਲ ਕਰਨੀ ਚਾਹੀਦੀ ਸੀ ਇਹ ਜੀ ਗੱਲ ਕਰਨ ਦੇ ਵੇਲੇ ਉਨੇ ਇਹੋ ਜਿਹੇ ਮੂਰਖਪੁਣੇ ਦੀਆਂ ਗੱਲਾਂ ਕਰਨ ਵਾਲੇ ਹਰੇਕ ਮਜ ਵਿੱਚ ਹੀ ਹੁੰਦੇ ਆ ਸਾਡੇ ਵਿੱਚ ਵੀ ਹੋ ਸਕਦੇ ਆ ਸੋ ਕੱਲ ਨੂੰ ਸਾਡੇ ਵਿੱਚ ਕੋਈ ਬਿਲਕੁਲ ਲਾਲੀ ਮਲਤਾਨੀ ਵਰਗਾ ਹੀ ਬੰਦਾ ਉੱਠ ਕੇ ਅਗਰ ਇਹ ਗੱਲ ਕਹੇ ਕਿ ਭਾਈ ਸਾਹਿਬ ਤੁਸੀਂ ਕੋੜਿਆਂ ਦੀ ਗੱਲ ਕਰਦੇ ਹੋ ਲਿਆਓ ਲਾਲੀ ਮਲਤਾਨੀ ਜੀ ਤੁਹਾਨੂੰ ਵੀ ਆਪਾਂ ਤਤੀ ਤਵੀ ਦੇ ਉੱਤੇ ਬਿਠਾਉਨੇ ਆ ਤੇ ਦੇਖਦੇ ਆ ਤੁਹਾਡੇ ਨਾਲ ਫਿਰ ਕੀ ਵਾਪਰਦਾ ਪ੍ਰੇਤ ਅਲੋੜ ਜੀ ਸਾਰਿਆਂ ਜੈਮ ਸਿੱਕੀ ਖੁਦਾਵੋਂ ਖੁਦਾ ਦਾ ਸ਼ੁਕਰ ਕਰਦੇ ਆ ਅੱਜ ਦੇ ਅੱਛੇ ਸਮੇਂ ਦੇ ਲਈ ਅੱਜ ਦੀ ਇਸ ਵੀਡੀਓ ਨੂੰ ਰਿਕਾਰਡ ਕਰਕੇ ਅਪਲੋਡ ਕਰਨ ਦੇ ਪਿੱਛੇ ਦਾ ਜਿਹੜਾ ਮੇਨ ਕਾਰਨ ਆ ਹੋਇਆ ਕਿ ਬਜਿੰਦਰ ਸਿੰਘ ਦੇ ਜੇਲ੍ਹ ਜਾਣ ਤੋਂ ਬਾਅਦ ਜਿਹੜੀ ਖਾਸ ਇੱਕ ਘਟਨਾ ਵਾਪਰੀ ਆ ਹੋਇਆ ਕਿ ਅਨਮੋਲ ਕੁਆਤਰਾ ਔਰ ਲਾਲੀ ਮਲਤਾਨੀ ਵੱਲੋਂ ਕੁਝ ਗਲਤ ਬਿਆਨ ਬਾਜੀ ਮਸੀਹਤ ਬਾਰੇ ਔਰ ਸੇਵਕਾਂ ਬਾਰੇ ਔਰ ਬਾਈਬਲ ਦੀ تعلیم ਬਾਰੇ ਕੀਤੀ ਗਈ ਹੈ ਜਿਹਨੂੰ ਲੈ ਕੇ ਲੋਕਾਂ 'ਚ ਅਕਰੋਸ਼ ਹੈ ਔਰ ਲੋਕ ਤਰ੍ਹਾਂ ਤਰ੍ਹਾਂ ਦੇ ਨਾਲ ਉਹਦਾ ਵਿਰੋਧ ਕਰ ਰਿਹਾ ਨਮਰਕਵਾਤਰਾ ਦਾ ਸੋਸ਼ਲ ਮੀਡੀਆ ਦੇ ਉੱਤੇ ਸੋ ਮੈਂ ਸਮਝਦਾ ਸਾਨੂੰ ਇਹ ਸਭ ਕੁਝ ਕਰਨ ਦੀ ਲੋੜ ਨਹੀਂ ਹੈ ਕਿਉਂਕਿ ਇਹ ਸਾਰੀਆਂ ਚੀਜ਼ਾਂ ਉਹ ਲੋਕ ਕਰਦੇ ਆ ਜਿਨ੍ਹਾਂ ਦੇ ਕੋਲ ਅਗਲੇ ਲੋਕਾਂ ਦੇ ਜਵਾਬ ਨਾ ਹੋਣ ਜਿਹੜਾ ਹਾਰ ਜਾਂਦਾ ਫਿਰ ਉਹ ਅਗਲੇ ਦੇ ਗੱਲ ਪੈਂਦਾ ਹੈ ਤੇ ਇਹੋ ਜੇ ਕੰਮ ਕਰਦਾ ਹੈ ਪ੍ਰਭੂ ਨੇ ਸਾਨੂੰ ਇੰਨੀ ਮੱਤ ਇੰਨੀ ਅਕਲ ਔਰ ਇਹਨਾਂ ਪ੍ਰਕਾਸ਼ ਦਿੱਤਾ ਹੈ ਕਿ ਅਸੀਂ ਹਰੇਕ ਦੀ ਗੱਲ ਦਾ ਬੜੇ ਵਧੀਆ ਤਰੀਕੇ ਦੇ ਨਾਲ ਜਵਾਬ ਦੇ ਸਕਦੇ ਹਾਂ ਸੋ ਇਹੋ ਜਿਹਾ ਵਿਰੋਧ ਕਰਨ ਦੀ ਬਜਾਏ ਸਾਨੂੰ ਚਾਹੀਦਾ ਸੀ ਉਹਨਾਂ ਦੀ ਇੱਕ ਇੱਕ ਗੱਲ ਦਾ ਕਲੀਅਰ ਕੱਟ ਜਵਾਬ ਦਈਏ ਸੋ ਪਹਿਲੀ ਗੱਲ ਜਿਹੜੀ ਉਸ ਪੋਡਕਾਸਟ ਦੇ ਵਿੱਚ ਮੁਲਤਾਨੀ ਵੱਲੋਂ ਕੀਤੀ ਗਈ ਲਾਲੀ ਮੁਲਤਾਨੀ ਵੱਲੋਂ ਉਹ ਇਹ ਹੈ ਕਿ ਲਿਆਓ ਤੁਹਾਡੇ ਸੇਵਕਾਂ ਦੇ ਆਪਾਂ ਕੋੜੇ ਮਾਰਦੇ ਆਂ ਸੋ ਬੜੀ ਹੀ ਇੱਕ ਸ਼ਰਮਿੰਦਗੀ ਭਰੀ ਇਹ ਗੱਲ ਸੀਗੀ ਔਰ ਇੱਕ ਜੇ ਉਹ ਆਪਣੇ ਆਪ ਨੂੰ ਗੁਰੂ ਦਾ ਸਿੱਖ ਸਮਝਦਾ ਤੇ ਫਿਰ ਉਹਨੂੰ ਵੈਸੇ ਅਕਲ ਕਰਨੀ ਚਾਹੀਦੀ ਸੀ ਇਹੋ ਜਿਹੀ ਗੱਲ ਕਰਨ ਦੇ ਵੇਲੇ ਹੁਣ ਇਹੋ ਜਿਹੇ ਮੂਰਖ ਪੁਨੇ ਦੀਆਂ ਗੱਲਾਂ ਕਰਨ ਵਾਲੇ ਹਰੇਕ ਮਜ ਵਿੱਚ ਹੁੰਦੇ ਆ ਸਾਡੇ ਵਿੱਚ ਵੀ ਹੋ ਸਕਦੇ ਆ ਸੋ ਕੱਲ ਨੂੰ ਸਾਡੇ ਵਿੱਚ ਕੋਈ ਬਿਲਕੁਲ ਲਾਲੀ ਮਲਤਾਨੀ ਵਰਗਾ ਹੀ ਬੰਦਾ ਉੱਠ ਕੇ ਅਗਰ ਇਹ ਗੱਲ ਕਵੇ ਕਿ ਭਾਈ ਸਾਹਿਬ ਤੁਸੀਂ ਕੋੜਿਆਂ ਦੀ ਗੱਲ ਕਰਦੇ ਹੋ ਲਿਆਓ ਲਾਲੀ ਮਲਤਾਨੀ ਜੀ ਤੁਹਾਨੂੰ ਵੀ ਆਪਾਂ ਤਤੀ ਤਵੀ ਦੇ ਉੱਤੇ ਬਿਠਾਉਨੇ ਆ ਤੇ ਵੇਖਦੇ ਆ ਤੁਹਾਡੇ ਨਾਲ ਫਿਰ ਕੀ ਵਾਪਰਦਾ ਤੇ ਫਿਰ ਤਤੀ ਤਵੀ ਤੇ ਜੇ ਬਿਠਾਇਆ ਜਾਵੇ ਤੇ ਫਿਰ ਥੱਲਾ ਜੇ ਸੜ ਜਾਵੇ ਤੇ ਫਿਰ ਅੱਗੇ ਉਹ ਅਗਲਾ ਕਵੇ ਕਿ ਹਾਂਜੀ ਭਾਈ ਸਾਹਿਬ ਤੁਹਾਡਾ ਗੁਰੂ ਤੇ ਤੁਹਾਨੂੰ ਤੁਹਾਡੇ ਹੇਠਲੇ ਪਾਸੇ ਨੂੰ ਸੜਨ ਤੋਂ ਬਚਾ ਨਹੀਂ ਸਕਿਆ ਸੋ ਮੈਂ ਸਮਝਦਾ ਇਹ ਬੜੀ ਇੱਕ ਦੇਵਕੋਹਾਨਾ ਗੱਲ ਹੋਵੇਗੀ ਬੜੀ ਮਾੜੀ ਗੱਲ ਹੋਵੇਗੀ ਪਰ ਸਾਨੂੰ ਧਿਆਨ ਰੱਖਣਾ ਚਾਹੀਦਾ ਹਰੇਕ ਮਜ਼ਬਬ ਦੇ ਵਿੱਚ ਫਿਰ ਐਸੇ ਲੋਕ ਹੁੰਦੇ ਆ ਕਿਉਂਕਿ ਜਦੋਂ ਅਸੀਂ ਅਗਲੇ ਦੇ ਉੱਤੇ ਕੋਈ ਐਸਾ ਸਵਾਲ ਕਰਾਂਗੇ ਤੇ ਘੱਟ ਫਿਰ ਅਗਲਾ ਵੀ ਨਹੀਂ ਕਰੋ ਸੋ ਇਹੋ ਜੀ ਗੱਲ ਕਰਨਾ ਕਿ ਲਿਆਓ ਤੁਹਾਡੇ ਕੋਲੇ ਮਾਰਦੇ ਆ ਤੇ ਅਸੀਂ ਤੁਹਾਨੂੰ ਕਹਿੰਨੇ ਆ ਫਿਰ ਵੀ ਆਓ ਤੁਹਾਨੂੰ ਤਤੀ ਤਵੀ ਦੇ ਉੱਤੇ ਬਿਠਾਉਣੇ ਆ ਅਸੀਂ ਤੁਹਾਨੂੰ ਕਹਿੰਨੇ ਆ ਵੀ ਆਓ ਤੁਹਾਡੀ ਧੌਣ ਲਾਉਨੇ ਆ ਤੇ ਬਾਬਾ ਦੀਪ ਸਿੰਘ ਵਾਂਗੂ ਤੁਸੀਂ ਮਾੜਾ ਕਿ ਦੋ ਕਦਮ ਤੁਰ ਕੇ ਦਿਖਾਓ ਆਓ ਅਸੀਂ ਤੁਹਾਡੀ ਸੀਸ ਕੱਟਦੇ ਆ ਤੇ ਤੁਸੀਂ ਦੁਬਾਰਾ ਸੀਸ ਲਾ ਕੇ ਵਿਖਾਓ ਆਓ ਅਸੀਂ ਸਵਾ ਲੱਖ ਬੰਦਾ ਤੁਹਾਡੇ ਅੱਗੇ ਰੱਖਦੇ ਆ ਖੜਾ ਕਰਦੇ ਆ ਤੇ ਤੁਸੀਂ ਉਸ ਸਵਾ ਲੱਖ ਦੇ ਨਾਲ ਇੱਕ ਸਿੰਗ ਲੜਾ ਕੇ ਦਿਖਾਓ ਕਿਹਦਾ ਲੱਗੇਗਾ ਸੋ ਅਕਲ ਨੂੰ ਹੱਥ ਮਾਰੋ ਕਿਉਂਕਿ ਮਜਬ ਨਹੀਂ ਬੁਰਾ ਹੁੰਦਾ ਹਰੇਕ ਮਜਬ ਦੇ ਵਿੱਚ ਲੋਕ ਬੁਰੇ ਹੋ ਸਕਦੇ ਜਿਵੇਂ ਤੁਸੀਂ ਲਾਲੀ ਮਲਤਾਨੀ ਜੋ ਤੁਸੀਂ ਕੋ ਚੰਗੇ ਬੰਦੇ ਨਹੀਂ ਜੇ ਅਸੀਂ ਕਹੀਏ ਨਾ ਤੁਸੀਂ ਬਹੁਤ ਵਧੀਆ ਇਨਸਾਨ ਹੋ ਤੁਸੀਂ ਕੋ ਚੰਗੇ ਬੰਦੇ ਨਹੀਂ ਕੁਝ ਤੁਸੀਂ ਕੋਈ ਇੱਕ ਚੰਗੇ ਸਿੱਖ ਵਾਲੀ ਗੱਲ ਨਹੀਂ ਕੀਤੀ ਲੇਕਿਨ ਤੁਹਾਡੀ ਇਸ ਬੇਕੂਫੀ ਦਾ ਕਰਕੇ ਅਸੀਂ ਤੁਹਾਡੇ ਪੂਰੇ ਧਰਮ ਨੂੰ ਬੁਰਾ ਨਹੀਂ ਕਹਿ ਸਕਦੇ ਤੁਹਾਡੀ ਪੂਰੀ ਸਿੱਖਿਆ ਨੂੰ ਬੁਰਾ ਨਹੀਂ ਕਹਾ ਸਕਦੇ ਤੁਹਾਡੇ ਪੂਰੇ ਸਿੱਖ ਸਮਾਜ ਨੂੰ ਬੁਰਾ ਨਹੀਂ ਕਹਿ ਸਕਦੇ ਬਲਕਿ ਅਸੀਂ ਇਹ ਕਹਾਂਗੇ ਕਿ ਸਿੱਖ ਸਮਾਜ ਦੇ ਵਿੱਚ ਤੁਹਾਡੇ ਵਰਗੇ ਵੀ ਲੋਕ ਹੁੰਦੇ ਆ ਜਿਨ੍ਹਾਂ ਦੀ ਵਜ੍ਹਾ ਕਰਕੇ ਕਈ ਵਾਰੀ ਮਾਮਲੇ ਐਡੇ ਵਿਗੜ ਜਾਂਦੇ ਆ ਕਿ ਦੋ ਮذਬਬ ਆਪਸ ਵਿੱਚ ਲੜ ਪੈਂਦੇ ਆ ਔਰ ਅਗਰ ਐਸੀ ਘਟਨਾ ਹੋ ਜਾਵੇ ਤੇ ਉਹ ਜਿਹੜੇ ਸੈਂਕੜੇ ਲੋਕ ਮਰ ਸਕਦੇ ਆ ਇਹੋ ਜਿਹੇ ਵਿਵਾਦਾਂ ਦੇ ਵਿੱਚ ਉਹਦਾ ਜ਼ਿੰਮੇਵਾਰ ਫਿਰ ਤੁਹਾਡੇ ਵਰਗੇ ਬੰਦਾ ਠਹਿਰਦਾ ਹੈ ਸੋ ਅਸੀਂ ਗੱਲ ਕਰੀਏ ਇੱਕ ਉਹ ਜਿਹੜੀ ਬਣਦੀ ਹੋਵੇ ਉਸ ਦਿਨ ਦਾ ਤੁਸੀਂ ਦੱਸੋ ਲਾਲੀ ਮਲਤਾਨੀ ਮੇ ਉਹਦਾਂ ਦਾ ਕਿੱਡਾ ਜਲੂਸ ਨਿਕਲਿਆ ਹੋਇਆ ਐ ਸੋਸ਼ਲ ਮੀਡੀਆ ਦੇ ਉੱਤੇ ਉਹ ਤੇ ਇੱਕ ਗਿਆ ਨਾ ਤੇ ਇੱਕ ਦਾ ਹੋਰ ਰੌਲਾ ਪਿਆ ਆ ਆ ਤੁਹਾਡਾ ਦੇਖੋ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਕਿੱਡਾ ਖਲਾਰਾ ਪਿਆ ਉਹਨਾਂ ਬਾਰੇ ਫਿਰ ਕੀ ਕਹੋਗੇ ਤੁਸੀਂ ਇਹ ਤੇ ਜ਼ਰੂਰ ਕਹੋਗੇ ਹਾਂਜੀ ਅਸੀਂ ਉਹਨਾਂ ਨੂੰ ਆਪ ਫੜਿਆ ਅਸੀਂ ਉਹਨਾਂ ਦਾ ਮਾਰਕਟਾਈਟਿੰਗ ਕੀਤੀ ਐ ਅਸੀਂ ਉਹਨਾਂ ਤੇ ਪਰਚੇ ਦਰਜ ਕੀਤੇ ਉਹ ਤੇ ਤੁਸੀਂ ਕੀਤਾ ਉਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਅਸੀਂ ਵੀ ਅਗਰ ਬਜਿੰਦਰ ਸਿੰਘ ਦੋਸ਼ੀ ਐ ਨਾ ਸੱਚੀ ਮੁੱਚੀ ਤਾਂ ਅਸੀਂ ਉਹਦੀ ਸਪੋਰਟ ਨਹੀਂ ਕਰਦੇ ਅਸੀਂ ਤੇ ਇਹ ਕੰਨੇ ਵੀ ਅਸੀਂ ਤਾਂ ਉਹ ਮਸਲਾ ਸਾਰਾ ਰੱਬ ਦੇ ਅੱਗੇ ਰੱਖਿਆ ਆ ਅਸੀਂ ਤੇ ਇਹ ਕਿਹਾ ਆ ਵੀ ਕੋਰਟ ਦੇ ਦੁਆਰਾ ਦਿੱਤੇ ਗਏ ਕਈ ਫੈਸਲਿਆਂ ਦੇ ਵਿੱਚ ਬੇਕਸੂਰ ਜਿਹੜੇ ਸਜ਼ਾ ਪਾ ਗਏ ਆ ਤੇ ਕਸੂਰਵਾਰ ਆਜ਼ਾਦ ਹੋ ਗਿਆ ਸੋ ਅਜੇ ਤੇ ਨਿਚਲੀ ਕੋਰਟ ਤੋਂ ਸਜ਼ਾ ਹੋਈ ਆ ਗੇ ਹਾਈ ਕੋਰਟ ਦਾ ਰਸਤਾ ਸੁਪਰੀਮ ਕੋਰਟ ਦੇ ਰਸਤੇ ਜੇ ਬਾਕੀ ਆ ਸੋ ਜਦੋਂ ਫਾਈਨਲ ਤੱਕ ਵੀ ਉਹ ਕਸੂਰਵਾਰ ਠਹਿਰਦਾ ਆ ਤੇ ਅਸੀਂ ਉਹਦੀ سپورਟ ਵਿੱਚ ਨਹੀਂ ਖੜੇ ਹੋਵਾਂਗੇ ਅਸੀਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਫਿਰ ਸਿਰ ਝੁਕਾ ਕੇ ਮੰਨਾਂਗੇ ਠੀਕ ਆ ਵੀ ਜਦੋਂ ਏਡੇ ਏਡੇ ਵਾਜਿਬ ਲੋਕਾਂ ਦੇ ਵਿੱਚੋਂ ਦੀ ਹੋ ਕੇ ਕੋਈ ਗੱਲ ਨਿਕਲੀ ਆ ਫਿਰ ਸੱਚ ਆ ਤੋ ਅਸੀਂ ਅੱਜ ਮੈਂ ਅਗਰ ਮੈਂ ਆਪਣੀ ਪਸੰਦ ਲੈ ਲਵਾਂ ਮੈਂ ਨਾ ਉਹਨੂੰ ਦੋਸ਼ੀ ਠਰਉਣਾ ਹੈ ਤੇ ਨਾ ਬੇਕਸੂਰ ਠਰਉਣਾ ਪਰ ਗੱਲਾਂ ਕੀ ਹੈ ਫਿਰ ਉੱਥੇ ਹੀ ਵੀ ਕੀ ਕਿਸੇ ਇੱਕ ਬੰਦੇ ਦੀ ਐਸੀ ਗਲਤੀ ਦੇ ਕਾਰਨ ਕੀ ਤੁਸੀਂ ਪੂਰੇ ਕ੍ਰਿਸਚੀਅਨ ਸਮਾਜ ਦੇਤੇ ਹੋ ਅੰਗਰੇਜ਼ੀ ਕੋਗੇ ਤੁਸੀਂ ਕਹਿੰਦੇ ਪਖੰਡਵਾਦ ਕਿਹੜਾ ਪਖੰਡਵਾਦ ਤੁਸੀਂ ਮਸੀਹ ਤੇ ਦੇਖਿਆ ਤੁਹਾਡੇ ਗੁਰੂ ਨੇ ਤੁਹਾਨੂੰ ਜਿਵੇਂ ਹੁਕਮ ਦਿੱਤੇ ਤੁਸੀਂ ਵੈਸਾ ਕਰ ਰਹੇ ਹੋ ਸਾਡੇ ਪ੍ਰਭੂ ਨੇ ਜੈਸਾ ਸਾਨੂੰ ਹੁਕਮ ਦਿੱਤਾ ਸੀ ਵੈਸਾ ਕਰ ਰਹੇ ਆ ਤੇ ਜੇ ਗੁਰੂਆਂ ਜਾਂ ਪ੍ਰਭੂਆਂ ਦੇ ਹੁਕਮ ਨੂੰ ਮੰਨ ਕੇ ਵੈਸਾ ਕੰਮ ਕਰਨਾ ਪਖੰਡਿਆ ਤੇ ਫਿਰ ਬਿਲਕੁਲ ਠੀਕ ਐ ਅਸੀਂ ਕਰਾਂਗੇ ਅਸੀਂ ਫਿਰ ਵੈਸਾ ਪਖੰਡ ਕਰਾਂਗੇ ਔਰ ਮੈਂ ਤੁਹਾਨੂੰ ਸਵਾਲ ਕਰਾਂਗਾ ਜਿਹਨੂੰ ਤੁਸੀਂ ਪਖੰਡ ਕਹਿੰਦੇ ਹੋ ਉਸ ਪਖੰਡ ਦੇ ਦੁਆਰਾ ਉਜੜੇ ਹੋਏ ਘਰ ਵਸ ਰਹੇ ਜਿਹਨੂੰ ਤੁਸੀਂ ਪਖੰਡ ਕਹਿੰਦੇ ਹੋ ਉਸ ਪਖੰਡ ਦੇ ਦੁਆਰਾ ਨਸ਼ੇੜੀ ਬੱਚੇ ਨੌਜਵਾਨ ਬੱਚੇ ਨਸ਼ਾ ਛੱਡ ਕੇ ਤੇ ਪ੍ਰਭੂ ਵਾਲੇ ਪਾਸੇ ਆ ਰਹੇ ਆ ਜਿਹਨੂੰ ਤੁਸੀਂ ਪਖੰਡ ਕਹਿੰਦੇ ਹੋ ਉਸ ਪਖੰਡ ਦੇ ਦੁਆਰਾ ਲੋਕਾਂ ਦੇ ਘਰ ਬਸ ਰਹੇ ਆ ਜਿਹਨੂੰ ਤੁਸੀਂ ਪਖੰਡ ਕਹਿੰਦੇ ਹੋ ਉਸ ਪਖੰਡ ਦੇ ਦੁਆਰਾ ਹਜ਼ਾਰਾਂ ਲੋਕ ਆਪਣੀ ਬਿਮਾਰੀ ਤੋਂ ਨਜਾਤ ਪਾ ਰਹੇ ਆ ਜਿਹਨੂੰ ਤੁਸੀਂ ਪਖੰਡ ਕਹਿੰਦੇ ਹੋ ਉਸ ਪਖੰਡ ਦੇ ਦੁਆਰਾ ਹਜ਼ਾਰਾਂ ਲੋਕ ਜਿਨ੍ਹਾਂ ਤੇ ਕੁਝ ਕੀਤੇ ਕਰਾਇਆ ਜਿਨ੍ਹਾਂ ਨੂੰ ਕੁਝ ਦੁਸ਼ਟ ਸ਼ਕਤੀਆਂ ਨੇ ਫੜਿਆ ਹੋਇਆ ਉਹ ਆਜ਼ਾਦ ਹੋ ਰਹੇ ਆ ਹੁਣ ਅੱਗੇ ਗੱਲ ਵੀ ਤੁਸੀਂ ਕਹੋਗੇ ਕਿ ਇਹ ਤੇ ਸਭ ਤੁਸੀਂ ਝੂਠਾ ਵੀ ਕਰਵਾ ਸਕਦੇ ਹੋ ਲੋਕਾਂ ਨੂੰ ਪੈਸੇ ਦੇ ਕੇ ਤੇ ਤੁਸੀਂ ਇਹੋ ਜੀ ਝੂਠੀ ਬਿਆਨਬਾਜ਼ੀ ਵੀ ਸਟੇਜ ਉੱਤੇ ਕਰਵਾ ਸਕਦੇ ਹੋ ਠੀਕ ਹੈ ਤੁਹਾਡੀ ਗੱਲ ਮੰਨ ਲਏ ਨੇ ਕਿ ਤਰਕ ਤੇ ਹਰੇਕ ਬੰਦਾ ਕਰ ਸਕਦਾ ਔਰ ਹਰੇਕ ਬੰਦੇ ਕੋ ਹਾਕਿਆ ਅਸੀਂ ਤੁਹਾਨੂੰ ਚੈਲੰਜ ਦਿੰਨੇ ਆ ਹੁਣ ਜੇ ਜਦ ਤੁਸੀਂ ਪਖੰਡ ਨੂੰ ਚੈਲੰਜ ਦਿੰਦੇ ਹੋ ਨਾ ਅਸੀਂ ਆਪਣੇ ਜਿਸ ਚੀਜ਼ ਨੂੰ ਤੁਸੀਂ ਕਹਿੰਦੇ ਹੋ ਨਾ ਸਾਡੀ ਆਸਤਾ ਹੈ ਔਰ ਅਸੀਂ ਹੁਕਮ ਦੇ ਮੁਤਾਬਕ ਉਹ ਪ੍ਰਾਰਥਨਾ ਕਰਦੇ ਪਰ ਤੁਹਾਡੇ ਹਸਾ ਨਾਲ ਪਖਾਣ ਡਿਆ ਤੇ ਜਾਓ ਫਿਰ ਅਸੀਂ ਤੁਹਾਨੂੰ ਚੈਲੰਜ ਦਿੰਨੇ ਆ ਜਿਹੜੇ ਲੋਕਾਂ ਦੀ ਅਸੀਂ ਗਵਾਹੀ ਕਰਾਉਨੇ ਆ ਨਾ ਸਟੇਜਾਂ ਦੇ ਉੱਤੇ ਉਹਨਾਂ ਲੋਕਾਂ ਦੇ ਨਾਮ ਪਤੇ ਵਗੈਰਾ ਲਓ ਤੇ ਉੱਥੇ ਜਾ ਕੇ ਉਹਨਾਂ ਦੇ ਆਣ ਗਵਾਣ ਤੋਂ ਪੁੱਛੋ ਇਨਕੁਆਰੀ ਕਰੋ ਆ ਬੰਦਾ ਜਿਹੜਾ ਆ ਇਹਦੀ ਬੈਕਗ੍ਰਾਉਂਡ ਕੀ ਸੀਗੀ ਇਹ ਬੰਦਾ ਇਸ ਕਿਸਮ ਦੀ ਗਵਾਹੀ ਦੇ ਰਿਹਾ ਆ ਸਟੇਜ ਉੱਤੇ ਜਾ ਕੇ ਕਿ ਸੱਚਮੁੱਚ ਇਹ ਬਿਮਾਰ ਸੀ ਕਿ ਸੱਚਮੁੱਚ ਇਹਨੂੰ ਕੋਈ ਕਸਰ ਸੀ ਕਿ ਸੱਚਮੁੱਚ ਇਹ ਕੋਈ ਦੁਸ਼ ਸ਼ਕਤੀ ਦਾ ਝਗੜਿਆ ਹੋਇਆ ਸੀਗਾ ਕਿ ਸੱਚਮੁੱਚ ਇਹ ਪਹਿਲਾਂ ਨਸ਼ੇੜੀ ਸੀਗਾ ਕਿ ਸੱਚਮੁੱਚ ਇਹਨਾਂ ਦੇ ਘਰ ਦੇ ਵਿੱਚ ਪਹਿਲਾਂ ਕਲੇਸ਼ ਰਹਿੰਦਾ ਸੀ ਹੁਣ ਜੋ ਕੁਝ ਕਹਿ ਰਿਹਾ ਕੀ ਉਹ ਸੱਚਮੁੱਚ ਸੱਚ ਆ ਤੇ ਫਿਰ ਉਹ ਪਿੰਡ ਦੇ ਲੋਕਾਂ ਦੇ ਕੋਲ ਉਹਨਾਂ ਦੇ ਆਣ ਗਵਾਣ ਤੋਂ ਜਾ ਕੇ ਤੁਸੀਂ ਇਨਕੁਆਰੀ ਕਰੋ মিডিਆ ਏਡੀ ਵੱਡੀ ਆ ਜਿਹੜੀ ਪੜਤਨਾ ਤੱਕ ਖੋਲ ਦਿੰਦੀ ਆ ਅੱਜ ਤੱਕ ਕੋਈ ਪੱਤਰਕਾਰ ਇਹ ਸਿੱਧ ਨਹੀਂ ਕਰ ਸਕਿਆ ਕਿ ਜਿਸ ਬੰਦੇ ਦੀ ਗਵਾਹੀ ਮਸੀਹੀ ਸਟੇ ਤੋਂ ਕਰਵਾਈ ਗਈ ਹੋਵੇ ਉਹਦੀ ਗਵਾਹੀ ਨੂੰ ਝੂਠਾ ਸਿੱਧ ਕੀਤਾ ਗਿਆ ਹੋਵੇ ਐਸਾ ਹੋਇਆ ਹੀ ਨਹੀਂ ਆ ਕਿਉਂ ਨਹੀਂ ਇਸ ਲਈ ਨਹੀਂ ਆ ਕਿਉਂਕਿ ਇਹ ਜਿਹਨੂੰ ਤੁਸੀਂ ਪਖੰਡਵਾਦ ਕਹਿ ਰਹੇ ਹੋ ਨਾ ਇਹ ਵਿਸ਼ਵਾਸ ਦਾ ਸੌਦਾ ਆ ਔਰ ਵਿਸ਼ਵਾਸ ਕਰਨ ਵਾਲੇ ਦੇ ਲਈ ਸਭ ਕੁਝ ਹੋ ਸਕਦਾ ਹੈ ਅਸੀਂ ਇਹ ਵੀ ਇਸ ਚੀਜ਼ ਤੋਂ ਨਹੀਂ ਮੁੱਕ ਸਕਦੇ ਕਿ ਮਸੀਤ ਦੇ ਵਿੱਚ ਪਖੰਡ ਕਰਨ ਵਾਲੇ ਨਹੀਂ ਹੋ ਸਕਦੇ ਹੋ ਸਕਦੇ ਹਰੇਕ ਮੱਝ ਵਿੱਚ ਹੁੰਦੇ ਆ ਜਿਹੜੇ ਐਸਾ ਕੁਝ ਝੂਠਾ ਵੀ ਕਰ ਸਕਦੇ ਆ ਅਸ਼ੇਸ਼ਿਤ ਵੀ ਇਨਕਾਰ ਨਹੀਂ ਕਰਦੇ ਪਰ ਉਹਦੀ ਇਨਕੁਆਰੀ ਹੋ ਕੇ ਕਲੀਅਰ ਹੋ ਜਾਂਦਾ ਹੈ ਤੇ ਜੇ ਕੋਈ ਐਸਾ ਕਰਦਾ ਤੇ ਕਲੀਅਰ ਹੋ ਜਾਂਦਾ ਤੁਸੀਂ ਉਹਦੇ ਖਿਲਾਫ ਜੋ ਮਰਜ਼ੀ ਚਾਹੋ ਕਰੋ ਤੁਸੀਂ ਅਗਰ ਉਹਦੇ ਖਿਲਾਫ ਕੋਈ ਕੰਪਲੇਂਟ ਕਰਨੀ ਚਾਹੁੰਦੇ ਕਰੋ ਅਗਰ ਪੁਲਿਸੋ ਦੇ ਖਿਲਾਫ ਕੋਈ ਕਾਰਵਾਈ ਕਰਨੀ ਚਾਹੁੰਦੇ ਕਰੇ ਪਰ ਤੁਸੀਂ ਅਗਰ ਕੋਈ 2 4 10 ਵੀ ਲੋਕ ਐਸੇ ਪਾਏ ਜਾਂਦੇ ਆ ਮਸੀਹਤ ਦੇ ਵਿੱਚ ਜਿਨ੍ਹਾਂ ਨੂੰ ਦੇ ਦੁਆਰਾ ਕੋਈ ਐਸਾ ਕਰਮ ਹੁੰਦਾ ਆ ਤੇ ਤੁਸੀਂ ਮਸੀਹਤ ਨੂੰ ਨਹੀਂ ਗਲਤ ਕਹਿ ਸਕਦੇ ਸਾਡੇ ਕੋਲ ਐਸੀ ਐਸੀ ਗਵਾਹੀਆਂ ਆ ਜਿਨ੍ਹਾਂ ਨੂੰ ਦੁਨੀਆ ਦੀ ਕੋਈ ਤਾਕਤ ਚੈਲੰਜ ਨਹੀਂ ਕਰ ਸਕਦੇ ਕੋਈ ਤਾਕਤ ਜਿਹਦੇ ਉੱਤੇ ਮੇਰਾ ਆਪਣਾ ਬੇਟਾ ਚੈਲੰਜ ਆ ਇਸ ਟਾਈਮ ਅਮਰੀਕਾ 'ਚ ਰਹਿਣਾ ਔਰ ਅਮਰੀਕਾ ਦੇ ਲੋਕਾਂ ਦੇ ਵਿੱਚ ਰਹਿੰਦੇ ਹੋਏ ਮੈਂ ਸੇਵਾ ਕਰਦਾ ਹਾਂ ਔਰ ਅਮਰੀਕਾ ਦੇ ਹਸਪੀਟਲ ਦੇ ਵਿੱਚ ਮੇਰੇ ਬੇਟੇ ਦਾ ਇਲਾਜ ਚੱਲਦਾ ਹੈ ਜਿਹੜਾ ਬਚਪਨ ਤੋਂ ਹਾਰਟ ਪੇਸ਼ੈਂਟ ਹੈ ਔਰ ਦੂਸਰੇ ਪਾਸੇ ਮੇਰੀਆਂ ਹੀ ਦਵਾਵਾਂ ਦੇ ਦੁਆਰਾ ਸੈਂਕੜੇ ਲੋਕ ਉਸ ਮਾਲਕ ਨੇ ਚੰਗੇ ਕੀਤੇ ਆ ਮੇਰੇ ਬੇਟੇ ਨੂੰ ਨੇ ਕੀਤਾ ਤੇ ਜੇ ਮੇਰਾ ਬੇਟਾ ਬਿਮਾਰ ਹੈ ਇਹਦਾ ਮਤਲਬ ਇਹ ਨਹੀਂ ਹੈ ਕਿ ਫਿਰ ਜੋ ਕੁਝ ਮੇਰੇ ਦੁਆਰਾ ਰੱਬ ਨੇ ਕੀਤਾ ਉਹ ਝੂਠ ਹੈ ਰੱਬ ਦਾ ਆਪਣਾ ਕੰਮ ਕਰਨ ਦਾ ਇੱਕ ਸਿਸਟਮ ਇੱਕ ਤਰੀਕਾ ਆ ਕਿਹਦੇ ਉੱਤੇ ਕਿਰਪਾ ਕਰਨੀ ਆ ਕਿਹਦੇ ਉੱਤੇ ਨਹੀਂ ਕਰਨੀ ਇਹ ਉਹਦੀ ਮਰਜ਼ੀ ਆ ਸਾਡਾ ਕੰਮ ਤੇ ਪ੍ਰਾਰਥਨਾ ਕਰਨਾ ਆ ਪ੍ਰੇਅਰ ਕਰਨਾ ਆ ਕੰਮ ਕਰਨਾ ਖੁਦਾ ਦਾ ਕੰਮ ਆ ਸੋ ਮੇਰਾ ਬੇਟਾ ਜਿਹਦਾ ਇੱਥੇ ਇਲਾਜ ਚੱਲ ਰਿਹਾ ਹੈ ਜਿਹੜਾ ਬਚਪਨ ਤੋਂ ਹਾਰਟ ਪੇਸ਼ੈਂਟ ਆ ਉਹ ਤੇ ਆ ਮੈਡੀਕਲ ਰਿਪੋਰਟ ਕਹਿੰਦੀ ਆ ਜਿੱਥੇ ਵੀ ਲਿਜਾਣੇ ਆ ਉਹਨੇ ਜਦੋਂ ਚੈੱਕ ਕਰਾਉਣੇ ਆ ਤੇ ਦੱਸਿਆ ਜਾਂਦਾ ਆ ਕਿ ਅਸੀਂ ਹੈਰਾਨ ਆ ਕਿ ਬੱਚਾ ਜਿਉਂਦਾ ਕਿਦਾਂ ਆ ਉਹ ਮੈਡੀਕਲ ਦੇ ਹਿਸਾਬ ਦੇ ਨਾਲ ਉਹ ਡਾਕਟਰਾਂ ਦੇ ਸਾਰੇ ਟੈਸਟਾਂ ਦੇ ਹਿਸਾਬ ਦੇ ਨਾਲ ਉਹ ਮਰਦਾ ਆ ਲੇਕਿਨ ਉਹ ਜਿੰਦਾ ਆ ਡਾਕਟਰਾਂ ਦੀਆਂ ਰਿਪੋਰਟਾਂ ਦੇ ਮੁਤਾਬਕ ਉਹ ਬੱਚਾ 10 ਕਦਮ ਚੱਲ ਨਹੀਂ ਸਕਦਾ ਲੇਕਿਨ ਉਹਨੂੰ ਤੁਸੀਂ ਢੜਾ ਕੇ ਵੇਖ ਲਓ ਸੋ ਇਹ ਕੀ ਆ ਇੱਕ ਖੁਦਾ ਦੀ ਕੁਦਰਤ ਆ ਇਨ ਨੂੰ ਕੋਈ ਮਾਈ ਦਾ ਲਾਲ ਚੈਲੰਜ ਨਹੀਂ ਕਰ ਸਕਦਾ ਦੱਸੋ ਮੈਂ ਕਿੱਥੇ ਲੈ ਜਾਵਾਂ ਮੈਂ ਬੇਟੇ ਨੂੰ ਆਪਣੇ ਨੂੰ ਕਰਾਉ ਚੱਕ ਚੈਲੰਜ ਸੋ ਉਸੇ ਤਰ੍ਹਾਂ ਜਿਹੜੀਆਂ ਗਵਾਈਆਂ ਹੁੰਦੀਆਂ ਹਨ ਨਾ ਉਹ ਸਾਰੀਆਂ ਚੈਲੰਜ ਰੂਪੀ ਆ ਜਿਹਨੂੰ ਤੁਸੀਂ ਪਖੰਡ ਦਾ ਨਾਮ ਦਿੰਦੇ ਹੋ ਤੇ ਜੇ ਤੁਸੀਂ ਪਖੰਡ ਕਹਿੰਦੇ ਹੋ ਨਾ ਤਾਂ ਅਸੀਂ ਇਸ ਚੀਜ਼ ਤੋਂ ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਹੋ ਸਕਦਾ ਕੁਝ ਲੋਕ ਪਖੰਡੀ ਵੀ ਹੋਣ ਲੇਕਿਨ ਤੁਸੀਂ ਸਾਰੇ ਮਸੀਹ ਸਮਾਜ ਨੂੰ ਪਖੰਡ ਨਹੀਂ ਕਹਿ ਸਕਦੇ ਅਗਲੀ ਗੱਲ ਤੁਸੀਂ ਜੋੜ ਦਿੰਦੇ ਹੋ ਜ਼ਿਆਦਾਤਰ ਪ੍ਰਸ਼ਾਦ ਦੇ ਉੱਤੇ ਕਿ ਤੁਸੀਂ ਸਾਡੇ ਗੁਰੂਆਂ ਦੇ ਪ੍ਰਸ਼ਾਦ ਨੂੰ ਸ਼ੈਤਾਨ ਦਾ ਪ੍ਰਸ਼ਾਦ ਕਹਿੰਦੇ ਹੋ ਤੁਸੀਂ ਪ੍ਰਸ਼ਾਦ ਕਿਉਂ ਨਹੀਂ ਖਾਂਦੇ ਪਹਿਲੀ ਗੱਲ ਤੇ ਕਿਹੜਾ ਬੰਦਾ ਜਿਹਨੇ ਤੁਹਾਡੇ ਗੁਰੂ ਦੇ ਪ੍ਰਸ਼ਾਦ ਨੂੰ ਸ਼ੈਤਾਨੀ ਪ੍ਰਸ਼ਾਦ ਕਿਹਾ ਹੈ ਤੇ ਜੇ ਤੁਹਾਨੂੰ ਪਤਾ ਹੁੰਦਾ ਤੇ ਤੁਸੀਂ ਛੱਡਣਾ ਸੀ ਉਹਨੂੰ ਇਹਦਾ ਮਤਲਬ ਸਿਰਫ ਇੱਕ ਇਲਜ਼ਾਮ ਹੈ ਇਸ ਤੋਂ ਵੱਧ ਕਿ ਕੁਝ ਨਹੀਂ ਅਗਲੀ ਗੱਲ ਆ ਗਈ ਪ੍ਰਸ਼ਾਦ ਦੇ ਉਹ ਮੇਰੀ ਮਰਜ਼ੀ ਹੈ ਮੈਂ ਖਾਣਾ ਕਿ ਨਹੀਂ ਖਾਣਾ ਤੂੰ ਕੋਣ ਹੁੰਦਾ ਮੈਨੂੰ ਕਹਿਣ ਵਾਲਾ ਪ੍ਰਸ਼ਾਦ ਖਾਓ ਇਹ ਮੇਰੀ ਆਪਣੀ ਆਜ਼ਾਦ ਮਰਜ਼ੀ ਹੈ ਮੈਂ ਕੀ ਕਰਨਾ ਹੈ ਮੈਂ ਕੀ ਨਹੀਂ ਕਰਨਾ ਤੁਸੀਂ ਕੋਣ ਹੁੰਦੇ ਹੋ ਕਹਿਣ ਵਾਲੇ ਕਿ ਤੁਸੀਂ ਪ੍ਰਸ਼ਾਦ ਕਿਉਂ ਨਹੀਂ ਤੁਹਾਡਾ ਤੁਹਾਡਾ ਤੁਸੀਂ ਕੌਣ ਸਾਡੇ ਤੇ ਜੱਜ ਲੱਗੇ ਹੋ ਤੁਸੀਂ ਕਿਦਾਂ ਸਵਾਲ ਕਰ ਸਕਦੇ ਸਾਡੇ ਕੋਲ ਤੁਸੀਂ ਪ੍ਰਸ਼ਾਦ ਕਿਉਂ ਨਹੀਂ ਖਾਂਦੇ ਸਾਡੀ ਮਰਜ਼ੀ ਹੈ ਤੂੰ ਦੱਸ ਤੂੰ ਅਗਰ ਅਮਰ ਸ਼ੱਕਿਆ ਹੋਵੇ ਅਮਰਤ ਸ਼ੱਕ ਕੇ ਤੈਨੂੰ ਦੱਸਿਆ ਗਿਆ ਵੀ ਅੰਮ੍ਰਿਤ ਛਕ ਵਾਲੇ ਬੰਦੇ ਨੇ ਜਿਹਨੇ ਵੀ ਅੰਮ੍ਰਿਤ ਛਕਿਆ ਉਹ ਬੰਦਾ ਮਾਸ ਮੱਛੀ ਨਹੀਂ ਖਾ ਸਕਦਾ ਉਹ ਇਹੋ ਜਿਹਾ ਸੇਵਨ ਨਹੀਂ ਕਰ ਸਕਦਾ ਉਹ ਸ਼ਰਾਬ ਨਹੀਂ ਪੀ ਸਕਦਾ ਤੁਹਾਡੇ ਉਸ ਸਿਸਟਮ ਦੇ ਹਿਸਾਬ ਦੇ ਨਾਲ ਉਹ ਸਾਰਾ ਕੁਝ ਹੋਵੇ ਤੇ ਤੂੰ ਮੇਰੇ ਕੋਲ ਆਵੇਂ ਤਾਂ ਮੈਂ ਤੈਨੂੰ ਕਮਾਂ ਵੀ ਹਾਂਜੀ ਕੋਈ ਗੱਲ ਨਹੀਂ ਤੂੰ ਛੱਡ ਤੂੰ ਇਦਾਂ ਕਰ ਵੀ ਤੂੰ ਮੱਛੀ ਖਾ ਲਾ ਤੂੰ ਖਾਏਂਗਾ ਮੈਂ ਤੈਨੂੰ ਕਮਾਂ ਤੂੰ ਮੀਟ ਖਾ ਲਾ ਤੂੰ ਖਾਏਂਗਾ ਮੈਂ ਕਮਾਂ ਤੈਨੂੰ ਵੀ ਭਾਈ ਤੂੰ ਚਰਚ ਵਿੱਚ ਜੇ ਆਉਣਾ ਹੈ ਤੇ ਸਾਡਾ ਸਿਸਟਮ ਹੈ ਵੀ ਤੈਨੂੰ ਸਿਰ ਤੋਂ ਪਗੜੀ ਉਤਾਰ ਕੇ ਆਉਣਾ ਪਵੇਗਾ ਤੇ ਕੀ ਤੂੰ ਸਿਰ ਤੋਂ ਪਗੜੀ ਉਤਾਰ ਕੇ ਆਏਂਗਾ ਜੇ ਮੈਂ ਤੈਨੂੰ ਕਹਿ ਦਵਾਂ ਵੀ ਤੂੰ ਆਪਣਾ ਸਿਰ ਸਾਹਿਬ ਲਾ ਕੇ ਆ ਤੂੰ ਆਏਂਗਾ ਜੇ ਮੈਂ ਤੈਨੂੰ ਕਹਾਂ ਆਪਣਾ ਸਿੱਖੀ ਬਾਣਾ ਲਾ ਕੇ ਆ ਤੂੰ ਆਏਂਗਾ ਤੂੰ ਦੇਖ ਲਈ ਗਾਲੇ ਪਵੇਂਗਾ ਤੁਸੀਂ ਹੁੰਦੇ ਕੌਣ ਹੋ ਸਾਡੇ ਇਸ ਬਾਣੇ ਦੇ ਉੱਤੇ ਸਵਾਲ ਕਰਨ ਵਾਲੇ ਤੁਸੀਂ ਹੁੰਦੇ ਕੌਣ ਹੋ ਸਾਡੇ ਸ੍ਰੀ ਸਾਹਿਬ ਤੇ ਸਵਾਲ ਕਰਨ ਵਾਲੇ ਤੁਸੀਂ ਹੁੰਦੇ ਕੌਣ ਹੋ ਤੇ ਜੇ ਤੁਸੀਂ ਅਗਲੇ ਦੇ ਲਈ ਆਪਣੇ ਇਹੋ ਜਿਹੇ ਸਟੈਂਡ ਰੱਖਦੇ ਹੋ ਤੇ ਦੂਜੇ ਦੇ ਸਟੈਂਡ ਤੇ ਤੁਹਾਨੂੰ ਕੱਲ ਹੀ ਮੌਤ ਪੈ ਜਾਂਦੀ ਦੂਜੇ ਦਾ ਵੀ ਸਟੈਂਡ ਆ ਦੂਜੇ ਦੀ ਵੀ ਆਸਥਾ ਕੱਲ ਕੱਲਾ ਇੱਥੇ ਦੁਨੀਆ ਵਿੱਚ ਸਿਰਫ ਤੁਹਾਡਾ ਹੀ ਧਰਮ ਨਹੀਂ ਆ ਬਾਕੀ ਵੀ ਆ ਤੁਹਾਡੇ ਤੋਂ ਪਹਿਲਾਂ ਵੀ ਦੁਨੀਆ ਜਿੰਦੀ ਸੀ ਜਦੋਂ ਸਿੱਖੀ ਦਾ ਨਾਂ ਤੱਕ ਕੋਈ ਨਹੀਂ ਜਾਣਦਾ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਉਦੋਂ ਵੀ ਲੋਕ ਧਰਮੀ ਹੁੰਦੇ ਸੀਗੇ ਉਦੋਂ ਵੀ ਲੋਕ ਰਾਸਤਬਾਜ ਹੁੰਦੇ ਸੀ ਉਦੋਂ ਵੀ ਦੁਨੀਆ ਚੱਲਦੀ ਸੀ ਇਹ ਕਿਤੇ ਦੁਨੀਆ ਗੁਰੂਆਂ ਦੇ ਆਉਣ ਤੋਂ ਬਾਅਦ ਨਹੀਂ ਚੱਲਣ ਲੱਗੀ ਦੁਨੀਆ ਪਹਿਲਾਂ ਵੀ ਚੱਲਦੀ ਸੀ ਤੁਹਾਨੂੰ ਸਿਰਫ ਦੂਜੇ ਮਜ਼ਬਬ ਦੇ ਉੱਤੇ ਗੱਲਾਂ ਕਰਨੀਆਂ ਆਉਂਦੀਆਂ ਫਿਰ ਜੇ ਤੇ ਤੁਸੀਂ ਕਰਦੇ ਹੋ ਨਾ ਤੇ ਫਿਰ ਐਡਾ ਵੀ ਜੁੜਤ ਰੱਖਿਆ ਕਰੋ ਇੰਨੀ ਹਿੰਮਤ ਵੀ ਰੱਖਿਆ ਕਰੋ ਫਿਰ ਸੁਣਨ ਦੀ ਵੀ ਫਿਰ ਕਤਲੋ ਗੈਰਤ ਵਾਲੇ ਪਾਸੇ ਨਾ ਜਾਇਆ ਕਰੋ ਫਿਰ ਮਰਮਰਉਣ ਵਾਲੇ ਪਾਸੇ ਨਾ ਜਾਇਆ ਕਰੋ ਫਿਰ ਵੇਟ ਕਰਿਆ ਕਰੋ ਅਗਲੇ ਦੇ ਸਵਾਲ ਦੀ ਵੀ ਤੇ ਉਹਦਾ ਸਵਾਲ ਦਾ ਜਵਾਬ ਦੇ ਗੱਲ ਨਾ ਪਿਆ ਕਰੋ ਫਿਰ ਫਿਰ ਸਵਾਲ ਦਾ ਜਵਾਬ ਦਿਓ ਜਦੋਂ ਅਗਲਾ ਕੁਝ ਕਰਦਾ ਨਾ ਸਵਾਲ ਤੇ ਉਹਦਾ ਜਵਾਬ ਦਿਓ ਤੁਹਾਡੇ ਤੇ ਆਪਣੇ ਕਥਾਵਾਚਕ ਤੁਹਾਡੇ ਆਪਣੇ ਪਾਠੀ ਇੱਕ ਦੂਜੇ ਦੀ ਵਿਰੋਧਤਾ ਵਿੱਚ ਲੱਗੇ ਤੁਹਾਡੇ ਆਪਣੇ ਹੀ ਹੁਣ ਜਿਹੜੇ ਗੁਣੀ ਗਿਆਨੀ ਲੋਕ ਆ ਤੁਹਾਡੀਆਂ ਆਪਣੀਆਂ ਹੀ ਦਸੀਆਂ ਹੋਈਆਂ ਗੱਲਾਂ ਦੇ ਉੱਤੇ ਅੱਜ ਉਹ ਕਿੰਤੂ ਪ੍ਰੰਤੂ ਕਰ ਰਹੇ ਆ ਤੁਸੀਂ ਪ੍ਰਸ਼ਾਦ ਦੀ مخਾਲਫਤ ਕਰ ਰਹੇ ਸੀ ਆ ਹੁਣ ਵੀਡੀਓ ਪਾਤੀ ਹੈ ਕਿਸੇ ਨੇ ਵੀ ਤੁਹਾਡੇ ਗ੍ਰੰਥ ਦੇ ਹਿਸਾਬ ਦੇ ਨਾਲ ਵੀ ਪ੍ਰਸ਼ਾਦ ਨਹੀਂ ਖਾਣਾ ਚਾਹੀਦਾ ਹੁਣ ਦੱਸੋ ਕੀ ਜਵਾਬ ਆ ਤੁਹਾਡੇ ਕੋਲ ਤੁਹਾਡੇ ਆਪਣੇ ਕਥਾਵਾਚਕ ਨੇ ਪੰਕਤੀ ਪੜ੍ਹ ਕੇ ਸੁਣਾਏ ਆ ਔਰ ਉਹਦੇ ਮੁਤਾਬਕ ਉਹਨੇ ਦੱਸਿਆ ਆ ਕਿ ਜਿਹੜਾ ਗੁਰੂ ਦਾ ਸਿੱਖ ਆ ਉਹਦੇ ਲਈ ਪ੍ਰਸ਼ਾਦ ਖਾਣਾ ਬਣਦਾ ਨੇ ਤੇ ਤੁਸੀਂ ਹੁਣ ਦੱਸੋ ਵੀ ਗੁਰਦੁਆਰਿਆਂ ਵਿੱਚ ਤੇ ਪ੍ਰਸ਼ਾਦ ਤੋਂ ਬਿਨਾ ਕੰਮ ਹੀ ਨਹੀਂ ਚੱਲਦਾ ਉੱਥੇ ਤੇ ਮੇਨ ਜਿਹੜਾ ਹੈ ਨਾ ਟਾਰਗੇਟ ਹੈ ਜਿਹੜਾ ਉਸੇ ਚੀਜ਼ ਤੇ ਰੱਖਿਆ ਹੋਇਆ ਤੇ ਹੁਣ ਤੁਹਾਡਾ ਹੀ ਬੰਦਾ ਉੱਠ ਕੇ ਕਹਿ ਰਿਹਾ ਅਸੀਂ ਥੋੜੀ ਕਹਿ ਰਹੇ ਆ ਤੁਹਾਡਾ ਬੰਦਾ ਕਹਿ ਰਿਹਾ ਹੁਣ ਉਹਦਾ ਜਵਾਬ ਦਿਓ ਤੇ ਜੇ ਤੁਹਾਡਾ ਆਪਣਾ ਧਰਮ ਵੀ ਕਹਿ ਰਿਹਾ ਵੀ ਇਹ ਨਹੀਂ ਠੀਕ ਤੇ ਤੁਸੀਂ ਤਾਂ ਫਿਰ ਗੁਰੂ ਦਾ ਹੁਕਮ ਮੰਨੋਗੇ ਨਾ ਤੇ ਉਸੇ ਤਰ੍ਹਾਂ ਸਾਡੇ ਪ੍ਰਭੂ ਦਾ ਹੁਕਮ ਹੈ ਸਾਡੇ ਪ੍ਰਭੂ ਨੇ ਆਪਣੇ ਆਪ ਨੂੰ ਇੱਕੋ ਵਾਰ ਪ੍ਰਸ਼ਾਦ ਕਰਕੇ ਚੜ੍ਹਾ ਦਿੱਤਾ ਇਸ ਲਈ ਹੁਣ ਸਾਡੇ ਲਈ ਪ੍ਰਸ਼ਾਦ ਖਾਣਾ ਸਾਡੇ ਲਈ ਪ੍ਰਸ਼ਾਦ ਖਾਣਾ ਤੇ ਗੁਨਾਹ ਠਹਿਰਦਾ ਹੈ ਅਸੀਂ ਨਹੀਂ ਖਾਵਾਂਗੇ ਅਸੀਂ ਕੀ ਕਰਨਾ ਹੈ ਇਹ ਅਸੀਂ ਡਿਸਾਈਡ ਕਰਨਾ ਹੈ ਤੁਸੀਂ ਮਨੁਵਾਦੀ ਹੋ ਜਿਹੜਾ ਤੁਸੀਂ ਦੂਜੇ ਦਾ ਪਮਾਨਾ ਤੈਅ ਕਰੋਗੇ ਵੀ ਸਾਹਮਣੇ ਵਾਲੇ ਬੰਦੇ ਨੇ ਕੀ ਪੋਣਾ ਹੈ ਕੀ ਖਾਣਾ ਹੈ ਕੀ ਪਹਿਨਣਾ ਹੈ ਕਿੱਦਾਂ ਰਹਿਣਾ ਹੈ ਤੁਸੀਂ ਡਿਸਾਈਡ ਕਰੋਗੇ ਤੇ ਜੇ ਤੁਸੀਂ ਵੀ ਇਹ ਕਰ ਰਹੇ ਹੋ ਫਿਰ ਮਨੁਵਾਦੀਆਂ ਦੇ ਵਿੱਚ ਤੇ ਤੁਹਾਡੇ ਵਿੱਚ ਕੋਈ ਫਰਕ ਨਹੀਂਗਾ ਫਿਰ ਤੁਸੀਂ ਇਹ ਨਾ ਕਿਹਾ ਕਰੋ ਮਨਸ ਕੀ ਜਾਤ ਸਭੇ ਇੱਕ ਪਹਿਚਾਨ ਬੋ ਫਿਰ ਤੁਸੀਂ ਗੁਰੂਆਂ ਦੀ ਫਿਲਾਸਫੀ ਨੂੰ ਛੱਡ ਦਿਓ ਫਿਰ ਫਿਰ ਤੁਸੀਂ ਆਪਣੇ ਨੂੰ ਮੰਨੋ ਕਿ ਤੁਸੀਂ ਮੰਨੁਵਾਦੀ ਹੋ ਕਿਉਂਕਿ ਇਹ ਮੰਨੁਵਾਦੀਆਂ ਦਾ ਕੰਮ ਆ ਕਿਸੇ ਦੀ ਆਸਥਾ ਨੂੰ ਤੈਅ ਕਰਨਾ ਕਿਸੇ ਨੇ ਕੀ ਕਰਨਾ ਹੈ ਕਿਸੇ ਨੇ ਕੀ ਨਹੀਂ ਕਰਨਾ ਕਿਸੇ ਨੇ ਕੀ ਖਾਣਾ ਹੈ ਕਿਸੇ ਨੇ ਕੀ ਪਹਿਨਣਾ ਹੈ ਕਿਸੇ ਨੇ ਕਿੱਥੋਂ ਦੀ ਨੰਗਣਾ ਹੈ ਕਿਸੇ ਨੇ ਕਿੱਥੋਂ ਦੀ ਜਾਣਾ ਹੈ ਇਹ ਗੁਰੂ ਦੇ ਸਿੱਖਾਂ ਦਾ ਕੰਮ ਨਹੀਂ ਸਵੈਸਿ ਨੂੰ ਧਿਆਨ ਰੱਖੋ ਤੁਹਾਨੂੰ ਦੋ ਜੋ ਆ ਮੈਂ ਦੇ ਦਿੱਤੇ ਆ ਪ੍ਰਸ਼ਾਦ ਖਾਣਾ ਜਾਂ ਨਹੀਂ ਖਾਣਾ ਇਹ ਮੇਰੀ ਆਸਥਾ ਹੈ ਮੈਂ ਨਹੀਂ ਖਾਣਾ ਔਰ ਦੂਸਰੀ ਗੱਲ ਤੁਹਾਨੂੰ ਜੇ ਪਤਾ ਵੀ ਮੈਂ ਪ੍ਰਸ਼ਾਦ ਨਹੀਂ ਖਾਣਾ ਤੁਸੀਂ ਆਪਣਾ ਪ੍ਰਸ਼ਾਦ ਮੇਰੇ ਵੱਲ ਕਰਕੇ ਆਪਣੇ ਪ੍ਰਸ਼ਾਦ ਦੀ ਬੇਅਦਬੀ ਕਿਉਂ ਕਰਦੇ ਹੋ ਤੁਸੀਂ ਕਿਉਂ ਕਰਦੇ ਹੋ ਤੁਹਾਨੂੰ ਮੰਨ ਲਓ ਪਤਾ ਹੋਵੇ ਵੈਸੇ ਸਾਡੀ ਚਰਚ ਦਾ ਇਹ ਸਿਧਾਂਤ ਨਹੀਂ ਹੈ ਕਿਸੇ ਵੀ ਰੂਪ ਦੇ ਵਿੱਚ ਕੋਈ ਬੰਦਾ ਆਵੇ ਕੋਈ ਵੈਲਕਮ ਆ ਉਹਨੂੰ ਜਦੋਂ ਸਿੱਖਿਆ ਮਿਲ ਜਾਊਗੀ ਸਿੱਖਿਆ ਪ੍ਰਾਪਤ ਹੋ ਜਾਊਗੀ ਫਿਰ ਉਹਨੇ ਆਪਣੀ ਆਜ਼ਾਦ ਮਰਜ਼ੀ ਦੇ ਵਿੱਚ ਇਹ ਤੈਅ ਕਰਨਾ ਹੈ ਕਿ ਉਹਨੇ ਇਹ ਕੁਛ ਕਰਨਾ ਆ ਕਿ ਨਹੀਂ ਕਰਨਾ ਲੇਕਿਨ ਤੁਸੀਂ ਦੱਸੋ ਬਾਈ ਚਾਂਸ ਚਰਚ ਦਾਏ ਕਿਸੇ ਦਾ ਰੂਲ ਹੋਵੇ ਹੈਗਾ ਨਹੀਂ ਆ ਹੋਵੇ ਵੀ ਭਾਈ ਕੋਈ ਵੀ ਬੰਦਾ ਜਿਹੜਾ ਹੈ ਨਾ ਜਿਵੇਂ ਤੁਸੀਂ ਦੱਸ ਦਿਓ ਆ ਸਿੱਖੀ ਰੂਪ ਹੁੰਦਾ ਆ ਕੋਈ ਵੀ ਬੰਦਾ ਉਸ ਰੂਪ ਦਾ ਚਰਚ ਦੇ ਵਿੱਚ ਐਂਟਰ ਨਹੀਂ ਹੋ ਸਕਦਾ ਤੇ ਤੁਹਾਨੂੰ ਇਹ ਪਤਾ ਹੋਵੇ ਤੇ ਕੀ ਤੁਸੀਂ ਜਾਓਗੇ ਨਹੀਂ ਜਾਓਗੇ ਕਿਉਂ ਨਹੀਂ ਜਾਓਗੇ ਕਿਉਂਕਿ ਤੁਹਾਡੇ ਗੁਰੂ ਦਾ ਹੁਕਮ ਹੈ ਤੁਸੀਂ ਉਹਨੂੰ ਪੂਰਾ ਕਰਨਾ ਤੁਸੀਂ ਤੇ ਮਰ ਜਾਓਗੇ ਪਰ ਉਹ ਬਣਾ ਨਹੀਂ ला ਸਕਦੇ ਤੁਹਾਡੇ ਲਈ ਤੇ ਉਹ ਇੱਕ ਗੈਰਤ ਦੀ ਗੱਲ ਹੈ ਤੇ ਫਿਰ ਤੁਸੀਂ ਇਹੋ ਜੀ ਜਗ੍ਹਾ ਤੇ ਜਾਓਗੇ ਹੁਣ ਜਿੱਥੇ ਮਨਾਹੀ ਹੈ ਮੰਨ ਲਓ ਉੱਥੇ ਤੁਸੀਂ ਜਾ ਕੇ ਕੋਨੇ ਮੈਂ ਤੇ ਇੱਦੇ ਰਹਿਣਾ ਹੈ ਉਹ ਗੱਲ ਬਣਦੀ ਨਹੀਂ ਸਾਡੇ ਵਿੱਚ ਮਨਾਹੀ ਹੈ ਅਸੀਂ ਪ੍ਰਸ਼ਾਦ ਨਹੀਂ ਖਾਣਾ ਤੁਸੀਂ ਆਪਣਾ ਪ੍ਰਸ਼ਾਸਨ ਨੂੰ ਦੇ ਕੇ ਕਾਹਦੀ ਬੇਅਦਬੀ ਕਰਦੇ ਹੋ ਪ੍ਰਸ਼ਾਸਨ ਦੇ ਤੁਸੀਂ ਕਹਿ ਰਹੇ ਹੋ ਅਸੀਂ ਤੁਹਾਡੇ ਪ੍ਰਸ਼ਾਨ ਤੁਸੀਂ ਆਪਣੇ ਪ੍ਰਸ਼ਾਸਨ ਨੂੰ ਆਪ ਗਲਤ ਠਰਾਂਦੇ ਹੋ ਮੈਨੂੰ ਪਤਾ ਵੀ ਤੁਸੀਂ ਅਗਰ ਮੇਰੇ ਕੋਲ ਚਰਚੇ ਵਿੱਚ ਆਏ ਹੋ ਮੈਨੂੰ ਪਤਾ ਮੈਂ ਕਵਾਂ ਹਾਂਜੀ ਭਾਈ ਸਾਹਿਬ ਸਿਰੀ ਸਾਹਿਬ ਲਾ ਕੇ ਆਵਾਂ ਮੈਨੂੰ ਪਤਾ ਤੁਸੀਂ ਕਿਸੇ ਵੀ ਕੀਮਤ ਉੱਤੇ ਨਹੀਂ ਕਰੋਗੇ ਤੇ ਫਿਰ ਮੈਂ ਬੇਵਕੂਫ ਹੋਵਾਂਗਾ ਨਾ ਜੇ ਮੈਂ ਤੁਹਾਨੂੰ ਕਹਾਂ ਕਵਾਂਗਾ ਕਿ ਹਾਂਜੀ ਸਿਰੀ ਸਾਹਿਬ ਲਾ ਕੇ ਆਓ ਜੀ ਗੁਰੂ ਦਾ ਬਣਾ ਲਾ ਕੇ ਆਓ ਜੀ ਸਿਰ ਤੇ ਪਗੜੀ ਲਾ ਕੇ ਆਓ ਜੀ ਫਿਰ ਮੈਂ ਮੂਰਖ ਹੋਵਾਂਗਾ ਕਿਉਂਕਿ ਮੈਨੂੰ ਪਤਾ ਤੁਸੀਂ ਇਹ ਨਹੀਂ ਕਰਨਾ ਉਸੇ ਤਰ੍ਹਾਂ ਤੁਹਾਡੀ ਮਤ ਕੰਮ ਨਹੀਂ ਕਰਦੀ ਤੁਹਾਨੂੰ ਨਹੀਂ ਪਤਾ ਬਾਈਬਲ ਦੇ ਪਰਮੇਸ਼ਵਰ ਦਾ ਇਹ ਹੁਕਮ ਹੈ ਕਿ ਪ੍ਰਸ਼ਾਦ ਨਹੀਂ ਖਾਣਾ ਫਿਰ ਤੁਸੀਂ ਇਸ ਵਿਸ਼ੇ ਨੂੰ ਕੱਲੀ ਠਾਉਂਦੇ ਹੋ ਅਗਲੀ ਗੱਲ ਤੁਸੀਂ ਕਹਿੰਦੇ ਹੋ ਕਿ ਤੁਸੀਂ ਸਾਡੇ ਗੁਰੂਆਂ ਨੂੰ ਦੇ ਪ੍ਰਸ਼ਾਦ ਨੂੰ ਸ਼ੈਤਾਨ ਦਾ ਪ੍ਰਸ਼ਾਦ ਕਹਿੰਦੇ ਹੋ ਦੱਸੋ ਕਿਨੇ ਕਿਹਾ ਬੰਦੇ ਦਾ ਨਾਮ ਲਓ ਜਾਓ ਜਾ ਕੇ ਮਾਰ ਦਿਓ ਕਤਲ ਕਰ ਦਿਓ ਅਸੀਂ ਵਿੱਚ ਬੋਲਾਂਗੇ ਗੱਲ ਕੀ ਹੈ ਤੁਹਾਡੇ ਪੱਲੇ ਕੁਛ ਨਹੀਂਗਾ ਇਦਾਂ ਦਾ ਤੁਹਾਨੂੰ ਪਤਾ ਕੁਛ ਨਹੀਂਗਾ ਸਿਰਫ ਕੀ ਹੈ ਮਸੀਹਤ ਦੇ ਵੱਧ ਦੇ ਪ੍ਰਚਾਰ ਪ੍ਰਸਾਰ ਤੋਂ ਤੁਸੀਂ ਲੋਕ ਪਰੇਸ਼ਾਨ ਆਪ ਤੇ ਗੋਲਕਾਂ ਦੇ ਲਟੇਰੇ ਬਣੇ ਹੋਏ ਆਪ ਤੇ ਗੁਰਦੁਆਰਿਆਂ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਇੱਕ ਦੂਜੇ ਦੇ ਖਿਲਾਫ ਕਰਪਾਨਾ ਚੱਲ ਜਾਂਦੀਆਂ ਸਾਫ਼ ਵੀਡੀਓ ਮੈਂ ਦੋਸ਼ ਨਹੀਂ ਲਾਉਂਦਾ ਜੋ ਤੁਸੀਂ ਕੀਤਾ ਉਹ ਮੈਂ ਤੁਹਾਡੇ ਅੱਗੇ ਲਿਆਉਣਾ। ਸੋ ਆਪਣੇ ਇਹਨਾਂ ਚੀਜ਼ਾਂ ਦਾ ਕਰਕੇ ਤੁਸੀਂ ਲੜੀ ਜਾ ਰਹੇ ਹੋ ਪ੍ਰਚਾਰ ਪ੍ਰਸਾਰ ਦਾ ਕੰਮ ਤੇ ਕਰ ਹੀ ਨਹੀਂ ਰਹੇ। ਤੇ ਹੁਣ ਜੇ ਤੁਹਾਡਾ ਕੀਤਾ ਪ੍ਰਚਾਰ ਲੋਕਾਂ ਨੂੰ ਨਹੀਂ ਸਮਝ ਆ ਰਿਹਾ ਲੋਕੀ ਉਸ ਪਾਸੇ ਨੂੰ ਨਹੀਂ ਜਾਗਰਕ ਹੋ ਰਹੇ ਤੇ ਦੂਜਾ ਜਿਹੜਾ ਪ੍ਰਚਾਰ ਦੇ ਉੱਤੇ ਜ਼ੋਰ ਦੇ ਰਿਹਾ ਹੈ ਜੇ ਲੋਕ ਉਸ ਪਾਸੇ ਨੂੰ ਆਕਰਸ਼ਿਤ ਹੋ ਰਹੇ ਆ ਫਿਰ ਤੁਸੀਂ ਜਲਬਲ ਕੇ ਉੱਠਦੇ ਹੋ। ਬਰਾਬਰੀ ਕਰੋ ਪ੍ਰਚਾਰ ਪ੍ਰਸਾਰ ਦੇ ਮਾਧਿਅਮਤ ਤੇ ਰੱਬ ਤੇ ਤੁਸੀਂ ਆਪ ਹੀ ਕਹਿੰਦੇ ਹੋ ਸਾਰਿਆਂ ਦਾ ਇੱਕ ਹੈ ਤੇ ਜੇ ਰੱਬ ਸਾਰਿਆਂ ਦਾ ਇੱਕ ਹੈ ਨਾ ਤੇ ਫਿਰ ਅਰਦਾਸ ਤੁਹਾਡੇ ਦੇ ਨਾਲ ਵੀ ਉਹ ਸਭ ਕੁਝ ਚਮਤਕਾਰ ਹੋ ਸਕਦੇ ਕਰਨ ਵਾਲਾ ਕੋਈ ਭਾਈ ਕੋਈ ਪਾਠੀ ਕੋਈ ਪਾਸਟਰ ਕੋਈ ਮੌਲਵੀ ਕੋਈ ਪੰਡਤ ਨਹੀਂ ਹੁੰਦਾ ਸਾਨੂੰ ਤੇ ਰੱਬ ਨੇ ਕਿਹਾ ਵੀ ਸਿਰਫ ਤੁਸੀਂ ਅਰਦਾਸ ਕਰੋ ਅਸੀਂ ਕਰਾਂਗੇ ਬਾਕੀ ਕੰਮ ਹੁੰਦਾ ਸੋ ਇਸੇ ਤਰ੍ਹਾਂ ਤੁਹਾਡੀਆਂ ਇੱਕ ਇੱਕ ਗੱਲ ਦਾ ਰੂਟੀਨ ਵਾਈ ਜਵਾਬ ਦਿੰਦੇ ਜਮਾ ਕਿਉਂਕਿ ਵੀਡੀਓ ਫਿਰ ਲੰਬੀ ਹੋ ਜਾਂਦੀ ਫਿਰ ਲੋਕਾਂ ਨੂੰ ਸੁਣਨੀ ਮੁਸ਼ਕਲ ਹੋ ਜਾਂਦੀ ਆ ਬਾਕੀ ਅਗਲਾ ਜਵਾਬ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਅਸੀਂ ਦਵਾਂਗੇ ਅੱਜ ਦੇ ਲਈ ਇੰਨਾ ਕਾਫੀ ਆ ਅਸੀਂ ਕਿਸੇ ਦੀ ਆਸਤਾ ਉੱਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ ਹਰੇਕ ਗ੍ਰੰਥ ਦਾ ਹਰੇਕ ਸ਼ਾਸਤਰ ਦਾ ਇੱਕ ਸਿਸਟਮ ਆ ਔਰ ਉਹਨੂੰ ਮੰਨਣ ਵਾਲਾ ਉਹਦੇ ਮੁਤਾਬਕ ਜ਼ਿੰਦਗੀ ਜੀਉਂਦਾ ਆ ਕਿਸੇ ਦੂਸਰੇ ਨੂੰ ਕੋਈ ਹੱਕ ਨਹੀਂ ਉਹਦੇ ਵਿੱਚ ਦਖਲ ਅੰਦਾਜ਼ੀ ਕਰੇ ਸਮਸੇ ਹੀ ਭੈਣ ਪ੍ਰਭਾ ਮੈਂ ਤੁਹਾਨੂੰ ਵੀ ਕਹਿਣਾ ਚਾਹਾਂਗਾ ਪੁਆਇੰਟ ਦੇ ਨਾਲ ਜਵਾਬ ਦਿਆ ਕਰੋ ਲੋਕਾਂ ਵਾਂਗੂ ਦੂਸਰਿਆਂ ਦੇ ਗੱਲ ਨਾ ਪਾਓ ਰੱਬ ਤੁਹਾਨੂੰ ਸਾਰਿਆਂ ਬੜੀ ਬਰਕਤ ਦੇਵੇ ਸਾਰਿਆਂ ਜੈ ਮਸੀਹ